ਅੱਛਾ ਕੀ ਕਹਾਂ ਕਿ ਜਿਹੜਾ ਅੱਜ ਦਰਾਹੇ ਤੁਹਾਡੇ ਇੱਥੇ ਕਹਿੰਦੇ ਸਨ ਅੱਜ ਦਰਾਹੇ ਵਿਖੇ ਕੇਂਦਰੀ ਮੰਤਰੀ ਸ਼ਿਵਰਾ ਚੋਹਾਨ ਜੀ ਪਹੁੰਚੇ ਔਰ ਮੈਨੂੰ ਹਲਕੇ ਨੇ ਪ੍ਰਤੀਨਿਧਤਾ ਦਿੱਤੀ ਹੈ ਹਲਕੇ ਦਾ ਐਮਐਲਏ ਹੋਣ ਦੇ ਨਾਤੇ ਤੇ ਮੈਂ ਵੀ ਇੱਥੇ ਪਹੁੰਚਿਆ ਸੀ ਮੈਂ ਸ਼ਿਵਰਾ ਚੋਹਾਨ ਜੀ ਦਾ ਸੁਣ ਰਿਹਾ ਸੀ ਕਹਿੰਦਾ ਜੀ ਮੰਤਰੀ ਸੋਨ ਸਾਹਿਬ ਨਹੀਂ ਆਏ ਮੈਂ ਇਸ ਗੱਲ ਲਈ ਕਹਿਣਾ ਚਾਹੁੰਦਾ ਕਿ ਚੰਗਾ ਹੋਇਆ ਉਹ ਨਹੀਂ ਆਏ ਕਿ ਜੇ ਮੰਤਰੀ ਜੀ ਆਉਂਦੇ ਤੇ ਉਹਨਾਂ ਦੀ ਵੀ ਤੁਸੀਂ ਇਸ ਤਰੀਕੇ ਨਾਲ ਬੇਜਤੀ ਕਰਨੀ ਸੀ ਜਿਵੇਂ ਅੱਜ ਇੱਥੇ ਚੁਣੇ ਹੋਏ ਨਮਾਇंदे ਦਾ ਤੁਸੀਂ ਸਟੇਜ ਤੋਂ ਨਾਮ ਤੱਕ ਨਹੀਂ ਲਿਆ ਤੇ ਮੈਨੂੰ ਲੱਗਦਾ ਕਿ ਬਹੁਤ ਅੱਛਾ ਕੀਤਾ ਸੌਨ ਸਾਹਿਬ ਨਹੀਂ ਆਏ ਪਰ ਅਸੀਂ ਆਪਣਾ ਫਰਜ਼ ਸਮਝਦੇ ਹੋਏ ਕਿਉਂਕਿ ਸਾਡਾ ਇਲਾਕਾ ਵਾ ਸਾਡਾ ਏਰੀਆ ਵਾ ਤੇ ਸਾਡਾ ਫਰਜ਼ ਵੀ ਬਣਦਾ ਸੀ ਕਿ ਅਸੀਂ ਆਈਏ ਸਵਾਗਤ ਕਰੀਏ ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਮਾਨਸਿਕਤਾ ਇੰਨੀ ਗਿਰ ਗਈ ਹੈ ਕੇਂਦਰੀ ਮੰਤਰੀਆਂ ਦੀ ਇੱਕ ਹਲਕੇ ਦਾ ਚੁਣਿਆ ਹੋਇਆ ਵਿਧਾਇਕ ਉਹਦਾ ਨਾਮ ਤੱਕ ਨਾ ਲੈਣਾ ਤੇ ਫਿਰ ਉਤੋਂ ਰੋਸ ਕਰਨਾ ਕਿ ਮੰਤਰੀ ਨਹੀਂ ਆਇਆ ਤੇ ਇਸ ਤੋਂ ਸ਼ਰਮਨਾ ਗੱਲ ਕੋਈ ਹੋਰ ਨਹੀਂ ਹੋ ਸਕਦੀ ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਜੇ ਉਹ ਸਾਡਾ ਸੜਕਾਂ ਦਾ ਜੋ 8000 ਕਰੋੜ ਰੁਪਈਆ ਜਿਹੜਾ ਕਿ ਕੇਂਦਰ ਵੱਲ ਬਕਾਇਆ ਖੜਾ ਆਰਡੀਐਫ ਦਾ ਕਿਰਪਾ ਕਰਕੇ ਉਹ ਪੰਜਾਬ ਨੂੰ ਦੇ ਦਿੱਤਾ ਜਾਵੇ ਤਾਂ ਕਿ ਅਸੀਂ ਜਿਹੜੀਆਂ ਆਪਣੀਆਂ ਹੜ ਸੜਕਾਂ ਦੀ ਜਿਹੜੀ ਹਾਲਤ ਹੈ ਉਹ ਸੁਧਾਰ ਰਹੇ ਹਾਂ ਉਹਨਾਂ ਨੂੰ ਅਸੀਂ ਚੌੜਾ ਕਰਕੇ ਹੋਰ ਵੀ ਵਧੀਆ ਬਣਾ ਸਕੀਏ ਸੋ ਇਹ ਹੀ ਮੇਰੀ ਕੇਂਦਰੀ ਮੰਤਰੀ ਅੱਗੇ गुजारिश ਹੈ ਕਿਉਂਕਿ ਅੱਜ ਉਹ ਸੜਕਾਂ ਬਾਰੇ ਗੱਲ ਕਰਕੇ ਗਏ ਆ ਤੇ ਮੈਂ ਇਹ ਵੀ ਕਹਿਣਾ ਚਾਹਨਾ ਹੈ ਕਿ ਬਿੱਟੂ ਜੀ ਜਰਾ ਉਹਨਾਂ ਨੂੰ ਦਰਾਹੇ ਵਾਲਾ ਜਿਹੜਾ ਪੁਲ ਆ ਉਹ ਵੀ ਦਿਖਾ ਕੇ ਆਓ ਜਿਹਦੀ ਅਸੀਂ ਐਨਓਸੀ ਦਿੱਤੀ ਆ ਚੰਗਾ ਹੋਵੇ ਜੇ ਉਹ ਵੀ ਜਲਦੀ ਬਣ ਜਵੇ ਕਿਉਂਕਿ ਅਸੀਂ ਅਜੇ ਗੱਲਾਂ ਕਰਨੀਆਂ ਸੀ ਪਰ ਉਹ ਪਹਿਲਾਂ ਹੀ 4 ਘੰਟੇ ਲੇਟ ਆਏ ਤੇ ਫਿਰ ਉਹਨਾਂ ਨੇ ਅੱਗੇ ਜਾਣਾ ਸੀ ਤੇ ਮੈਨੂੰ ਲੱਗਦਾ ਕਿ 5-7 ਮਿੰਟ ਹੀ ਸੀ ਤੇ ਅੱਜ ਜਿਹੜੀ ਉਹ ਇੱਕ ਚੁਣੇ ਹੋਏ ਨੁਮਾਇੰਦੇ ਦੀ ਬੇਇਜ਼ਤੀ ਕਰਕੇ ਗਏ ਆ ਮੈਨੂੰ ਲੱਗਦਾ ਕਿ ਇਸ ਤੋਂ ਸ਼ਰਮਨਾ ਗੱਲ ਹੋਰ ਕੋਈ ਨਹੀਂ ਹੋ ਸਕਦੀ ਕਿਸਾਨ ਬੜੀ ਹੁੰਦੀ ਡੀ ਕਰ ਰਹੀ ਸੀ ਸ਼ਾਇਦ ਉਹਨਾਂ ਨੂੰ ਸੀਮੰਦਾਪੁਰੀਆਂ ਹੋਣਗੀਆਂ ਕੁਝ ਐਲਾਨ ਕਰਕੇ ਉਹ ਐਲਾਨ ਕੁਝ ਨਹੀਂ ਕਰਕੇ ਗਏ ਕਹਿੰਦੇ ਜੀ ਆਪ ਦਿੱਲੀ ਆਈਏ ਹਮ ਵਾਹਾਂ ਪੇ ਬਾਤ ਕਰਾਂਗੇ ਤੋਂ ਗੋਲ ਮੋੜ ਗੱਲ ਕੀਤੀ ਕਿਉਂਕਿ ਬੀਜੇਪੀ ਵਾਲਿਆਂ ਨੇ ਕੁਝ ਨਹੀਂ ਦੇਣਾ ਇਹ ਝੋਟੇ ਦੇ ਘਰੋਂ ਤੁਸੀਂ ਲੱਸੀਆਂ ਪਾਲਦੇ ਹੋ